ਜੇ ਪੈਸਾ ਬੋਲਦਾ ਹੁੰਦਾ, ਉਹ ਆਪ ਬੋਲ ਕੇ ਦੱਸ ਦਿੰਦਾ ਕਿ ਮੈਂ ਇਸ ਮਾਲਕ ਦਾ। ਚੰਗਾ ਪੈਸਾ ਨਹੀਂ ਬੋਲਦਾ, ਹੋਰ ਉਹ ਝੂਠਾ ਹੀ ਹੁੰਦਾ ਵਾ। ਅੱਜ ਮੇਰਾ ਤੇ ਕੱਲ੍ਹ ਤੁਹਾਡਾ, ਫਿਰ ਮੇਰਾ ਹੋ ਜਾਂਦਾ। ਤੇ ਇਸ ਲਈ ਹਮੇਸ਼ਾ ਇਮਾਨਦਾਰੀ ਦੀ ਰਾਹ 'ਤੇ ਚੱਲੋ, ਉਹ ਜਿਹਦਾ ਉਹ ਆਪਣੇ ਆਪ ਆਪਣੇ ਕੋਲ ਆ ਜਾਊਗਾ। ਤੇ ਉਸ ਰੱਬ ਤੋਂ ਡਰੋ ਤੇ ਆਪਣੇ ਅੰਦਰ ਜਿਹੜਾ ਜ਼ਮੀਰ ਆ ਉਸ ਤੋਂ ਡਰੋ। ਸਾਨੂੰ ਤੇ ਪਤਾ ਨਾ ਆਪਾਂ ਚੋਰੀ ਕੀਤੀ ਨਹੀਂ ਕੀਤੀ।
ਇਮਾਨਦਾਰੀ ਤਾਂ ਅੱਜ ਦੇ ਯੁੱਗ 'ਚ ਵੀ ਬਹੁਤ ਬਹੁਤ ਜ਼ਰੂਰੀ ਹੈ ਜੀ। ਤੇ ਪੈਸਾ ਬੋਲਦਾ ਹੁੰਦਾ ਤਾਂ ਪਤਾ ਲੱਗ ਜਾਂਦਾ, ਨਹੀਂ ਪੈਸੇ ਦਾ ਦਿਖਾਇਆ ਵੀ ਕੀ ਪੋਜੀਸ਼ਨ ਹੈ ਪੈਸੇ ਦੀ ਅੱਜ ਸਮਾਜ ਦੇ ਵਿੱਚ ਜਾਂ ਹੋਰ ਹੈ। ਤੇ ਇੱਕ ਸਭ ਤੋਂ ਵਧੀਆ ਇਹ ਗੱਲ ਲੱਗੀ ਵੀ ਕੋਈ ਲੜਾਈ ਮਾਰ ਕਟਾਈ ਨਹੀਂ ਇਸ ਫਿਲਮ ਦੇ ਵਿੱਚ ਹੈਗੀ।
ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਕਿ ਉਹ ਦਿਖਾਈ ਗਈ ਹੈ ਫਿਲਮ 'ਚ। ਇੱਦਾਂ ਦੀਆਂ ਫਿਲਮਾਂ ਬਣਨੀਆਂ ਵੀ ਚਾਹੀਦੀਆਂ।
ਮਤਲਬ ਇੱਕ ਮਾਂ ਪਿਓ ਦਾ ਵੀ ਉਹ ਦਿਖਾਇਆ ਗਿਆ ਕਿ ਅਸੀਂ ਪੈਸੇ ਪਿੱਛੇ ਕੰਧਾਂ ਕਰਦੇ ਨੇ ਘਰਾਂ ਦੇ ਵਿੱਚ।
ਰਿਸ਼ਤੇਦਾਰੀ, ਬਿਲਕੁਲ, ਰਿਸ਼ਤੇਦਾਰੀਆਂ ਦਾ ਵੀ ਦਿਖਾਇਆ ਗਿਆ ਕਿ ਪੈਸਿਆਂ ਪਿੱਛੇ ਜੋ ਰਿਸ਼ਤੇਦਾਰੀਆਂ 'ਚ ਫਿੱਕ ਪੈ ਗਈ ਜਾਂ ਕੰਧ ਦਿਖਾਈ ਗਈ ਵਿੱਚ ਨਾ, ਕਿ ਉਹ ਸਾਨੂੰ ਪਹਿਲੇ ਹੀ ਰਿਸ਼ਤੇਦਾਰੀਆਂ ਬਣਾ ਕੇ ਰੱਖਣੀਆਂ ਚਾਹੀਦੀਆਂ। ਪੈਸਾ ਤਾਂ ਕੁਛ ਨਹੀਂ, ਉਹ ਤਾਂ ਆਉਂਦਾ ਜਾਂਦਾ ਰਹਿਣਾ ਲਾਈਫ 'ਚ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਅੱਜ ਪੰਜਾਬੀ ਸਿਨੇਮਿਆਂ ਦੇ ਵਿੱਚ Je Paisa Bolda Hunda ਮੂਵੀ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਇਸ ਦਾ ਅੱਜ ਪ੍ਰੀਮੀਅਰ ਸੀ ਤੇ ਅੱਜ ਪਬਲਿਕ ਤੋਂ ਜਾਣਦੇ ਹਾਂ ਕਿਵੇਂ ਲੱਗੀ ਉਹਨਾਂ ਨੂੰ ਇਹ ਮੂਵੀ। ਮੂਵੀ ਕਿੱਦਾਂ ਲੱਗੀ?
ਪਹਿਲੇ ਨਾ ਮੈਸੇਜ ਬਾਰੇ ਗੱਲ ਕਰਦੇ ਹਾਂ। ਮੂਵੀ ਤਾਂ ਓਬਵੀਅਸ ਹੈ ਬਹੁਤ ਵਧੀਆ ਸੀ। ਇਹਦੇ ਵਿੱਚ ਫੈਮਿਲੀ ਨੂੰ ਲੈ ਕੇ ਮੈਸੇਜ ਸੀ, ਦੋਸਤੀ ਨੂੰ ਲੈ ਕੇ ਮੈਸੇਜ ਸੀ ਤੇ ਇਮਾਨਦਾਰੀ ਤੇ ਮੈਸੇਜ ਸੀ। ਤੇ ਸਭ ਤੋਂ ਵੱਡਾ ਮੈਸੇਜ ਸੀ, ਰੱਬ ਦੀ ਰਾਹ 'ਤੇ ਚੱਲੋ, ਕਿ ਆਪਾਂ ਸੱਚ ਹੀ ਬੋਲਣਾ। ਜੇ ਪੈਸਾ ਬੋਲਦਾ ਹੁੰਦਾ, ਉਹ ਆਪ ਬੋਲ ਕੇ ਦੱਸ ਦਿੰਦਾ ਕਿ ਮੈਂ ਇਸ ਮਾਲਕ ਦਾ। ਚੰਗਾ ਪੈਸਾ ਨਹੀਂ ਬੋਲਦਾ, ਹੋਰ ਉਹ ਝੂਠਾ ਹੀ ਹੁੰਦਾ ਵਾ। ਅੱਜ ਮੇਰਾ ਤੇ ਕੱਲ੍ਹ ਤੁਹਾਡਾ, ਫਿਰ ਮੇਰਾ ਹੋ ਜਾਂਦਾ। ਤੇ ਇਸ ਲਈ ਹਮੇਸ਼ਾ ਇਮਾਨਦਾਰੀ ਦੀ ਰਾਹ 'ਤੇ ਚੱਲੋ, ਉਹ ਜਿਹਦਾ ਉਹ ਆਪਣੇ ਆਪ ਆਪਣੇ ਕੋਲ ਆ ਜਾਊਗਾ। ਤੇ ਮੈਂ
ਚਾਹੇ ਅਸੀਂ ਕੋਈ ਵੀ ਜਿਹੜੇ ਜੌਬ ਕਰਦੇ ਜਾਂ ਜੋ ਵੀ ਇਹ ਚੀਜ਼ਾਂ ਨੂੰ ਰਿਸ਼ਵਤ ਲੈਂਦੇ ਜਾਂ ਉਹਨਾਂ ਨੂੰ ਵੀ ਵੱਡਾ ਮੈਸੇਜ ਆਉਂਦਾ ਕਿ ਜਿਹੜਾ 2 ਨੰਬਰ ਦਾ ਪੈਸਾ ਹੁੰਦਾ ਉਹ ਕਦੇ ਵੀ ਪਰਿਵਾਰ ਦੇ ਜਿਹੜੇ ਅਸੀਂ ਲਾ ਦਿੰਦੇ ਆ ਉਹ ਚੰਗੇ ਲਈ ਨਹੀਂ ਹੁੰਦਾ।
ਓਬਵੀਅਸ ਹੈ, ਰਿਸ਼ਵਤ ਦਾ ਪੈਸਾ ਕਦੇ ਨਹੀਂ ਫਲਦਾ। ਤੁਸੀਂ ਬਹੁਤ ਸਾਰੇ ਐਗਜ਼ਾਮਪਲ ਵੀ ਲੈ ਸਕਦੇ ਹੋ। ਤੁਸੀਂ ਕਦੇ ਵੀ ਨਾ ਇੱਕ ਆਫੀਸਰ ਨੂੰ ਲੈ ਕੇ ਜਾਂ ਕਿਸੇ ਨੂੰ ਵੀ ਜਿਹੜੀ ਰਿਸ਼ਵਤ ਲੈਂਦੇ ਹੋਣਗੇ, ਉਹ ਉਹਨਾਂ ਦੇ ਇਮਾਨ ਜ਼ਮੀਰ ਜਾਣਦਾ ਕੌਣ ਲੈਂਦੇ ਕੌਣ ਨਹੀਂ। ਕੋਈ ਨਾ ਕੋਈ ਉਹਨਾਂ ਦੇ ਫੈਮਿਲੀ 'ਚ ਪ੍ਰੋਬਲਮ ਹੁੰਦੀ ਰਹਿੰਦੀ ਹੈ, ਹੁੰਦੀ ਰਹਿੰਦੀ ਹੈ। ਤੇ ਰੱਬ ਵੇਖਦਾ। ਉਹ ਜਦ ਕਹਿੰਦੇ ਆ ਨਾ, ਮਿੰਟੂ ਭਾਜੀ ਨੇ ਫਿਲਮ 'ਚ ਕਿਹਾ, ਬਾਈ ਕੋਈ ਵੇਖੇ ਨਾ ਵੇਖੇ, ਉਹ ਰੱਬ ਵੇਖਦਾ ਵਾ। ਤੇ ਉਸ ਰੱਬ ਤੋਂ ਡਰੋ ਤੇ ਆਪਣੇ ਅੰਦਰ ਜਿਹੜਾ ਜ਼ਮੀਰ ਆ ਉਸ ਤੋਂ ਡਰੋ। ਸਾਨੂੰ ਤੇ ਪਤਾ ਨਾ ਆਪਾਂ ਚੋਰੀ ਕੀਤੀ ਨਹੀਂ ਕੀਤੀ।
ਬਿਲਕੁਲ ਬਿਲਕੁਲ। ਤੇ ਭਰਾਵਾਂ ਦਾ ਪਿਆਰ ਵੀ ਦਿਖਾਇਆ ਕਿ ਜਿਹੜੇ ਭਰਾ ਹੁੰਦੇ ਨੇ ਵਾਕਈ ਜੇਕਰ ਅਸੀਂ ਜਿਹੜਾ ਨੋ ਕਹਿ ਦਿੰਦੇ ਆ ਜੋ ਸਮਝੀਏ ਤਾਂ ਫਿਰ ਹੁੰਦਾ। ਅਸੀਂ ਅੱਜ ਕੱਲ੍ਹ ਪੈਸੇ ਪਿੱਛੇ ਐਵੇਂ ਭਰਾਵਾਂ ਨਾਲ ਲੜੀ ਜਾਂਦੇ ਆ।
ਕਿਤੇ ਨਾ ਕਿਤੇ ਨਾ ਆਖਿਰ ਵਿੱਚ ਰਿਸ਼ਤਾ ਹੀ ਕੰਮ ਆਉਂਦਾ, ਪੈਸਾ ਨਹੀਂ ਆਉਂਦਾ। ਪੈਸਾ ਤੁਹਾਡੇ ਕੋਲ ਹੋਏਗਾ ਨਾ ਤਾਂ ਵੀ ਉਹ ਤੁਹਾਨੂੰ ਬਚਾ ਨਹੀਂ ਪਾਏਗਾ। ਸ਼ਾਇਦ ਇੱਕ ਮੋਰਲ ਸਪੋਰਟ ਹੋਏਗੀ ਫੈਮਿਲੀ ਦੇ, ਉਹ ਤੁਹਾਨੂੰ ਸੇਵ ਕਰ ਜੂਗੀ। ਕਿਉਂਕਿ ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਕਿ ਤੁਸੀਂ ਲਾਸਟ ਟਾਈਮ 'ਤੇ ਦੇਖੋ, ਹੋਸਪਿਟਲ ਵਿੱਚ 10 ਬੰਦੇ ਆਣ ਕੇ ਪੇਸ਼ੈਂਟ ਖੜ੍ਹਾ ਹੋ ਜਾਂਦਾ। ਦਵਾਈ ਨਾਲ ਪੇਸ਼ੈਂਟ ਜਾਂ ਪੈਸੇ ਨਾਲ ਨਹੀਂ ਬਚਦਾ ਮੇਰੇ ਖਿਆਲ ਨਾਲ। ਉਹਨੂੰ ਉਹ ਹੁੰਦਾ ਕਿ ਹਾਂ ਮੇਰੇ ਰਿਲੇਟਿਵਸ ਨੇ ਯਾਰ, ਉਹ ਯਾਦ ਕਰਦਾ ਚੀਜ਼ਾਂ ਤੇ ਉਹਨੂੰ ਬੂਸਟ ਅਪ ਮਿਲਦਾ। ਡਾਕਟਰ ਆਪ ਕਹਿੰਦਾ ਵਾ ਪਹਿਲੇ ਫੈਮਿਲੀ, ਰੱਬ, ਫਿਰ ਅਸੀਂ।
ਮਤਲਬ ਜਦੋਂ ਅਸੀਂ ਦੁਨੀਆ ਤੋਂ ਕੋਈ ਚਲਾ ਜਾਂਦਾ, ਫਿਰ ਉਹਦੇ ਰਿਸ਼ਤੇ ਨੂੰ ਅਸੀਂ ਬਹੁਤ ਯਾਦ ਕਰਦੇ ਹਾਂ। ਇਹ ਵੀ ਚੀਜ਼ਾਂ ਹੈਗੀਆਂ ਨੇ, ਕਈਆਂ ਦੇ ਮਾਂ ਪਿਓ ਚਲੇ ਨੇ, ਕਿਸੇ ਭਰਾ ਚਲੇ, ਫਿਰ ਕਹਿੰਦੇ ਨੇ ਕਿ ਬਹੁਤ ਚੰਗਾ ਹੁੰਦਾ ਸੀ, ਪਰ ਜੀਂਦੇ ਜੀ ਸਾਨੂੰ ਜੋ ਵੀ ਸਾਡੇ ਨਾਲ ਹੈਗੇ ਨੇ ਉਹਨਾਂ ਨਾਲ ਪਿਆਰ ਕਰਨਾ ਚਾਹੀਦਾ।
ਹਰ ਇਨਸਾਨ ਨੂੰ ਪਤਾ ਹੁੰਦਾ ਹੈ, ਜਿੱਦਾਂ ਭਰਾ ਭਰਾ ਇੱਕ ਦੂਜੇ ਦੇ ਇਮੋਸ਼ਨਸ ਹੁੰਦੇ ਆ, ਬਟ ਕੀ ਆ, ਇਹ ਸੰਸਾਰ ਆ, ਇਹ 'ਚ ਈਗੋ ਕਲੈਸ਼ ਹੋ ਜਾਂਦਾ ਵਾ, ਇੱਕ ਆਕੜ, ਘਮੰਡ, ਪੈਸਾ, ਇਹ ਚੀਜ਼ਾਂ ਜਦ ਆ ਜਾਂਦੀਆਂ ਤੇ ਇਮੋਸ਼ਨ ਆਬਵੀਅਸ ਹੈ ਦੱਬ ਜਾਂਦਾ ਵਾ। ਜਦ ਕੋਈ ਬਿਮਾਰ ਹੋਏ, ਕੋਈ ਮਰ ਗਿਆ ਹੋਏ, ਉਸ ਤੋਂ ਬਾਅਦ ਉਹ ਇਮੋਸ਼ਨ ਆਟੋਮੈਟਿਕਲੀ ਜਾਗ ਜਾਂਦਾ, ਫਿਰ ਲਾਲਚ ਖਤਮ ਹੋ ਜਾਂਦਾ ਨਾ, ਇਸ ਤੋਂ ਮੈਂ ਲੈਣਾ ਕੀ ਹੈ ਹੁਣ। ਫਿਰ ਹੈ ਥੋੜਾ ਘੱਟ ਨਹੀਂ ਹੈ ਭਾਜੀ, ਮੈਨੂੰ ਤਾਂ ਇਹ ਲੱਗਦਾ ਜ਼ਿਆਦਾ ਮਿਲਣਾ ਚਾਹੀਦਾ, ਮੇਰੇ ਚੱਲਦਾ ਨਹੀਂ ਭਾਜੀ, ਸੌਰੀ।
ਜੇ ਤੁਹਾਨੂੰ 5 ਲੱਖ ਰੁਪਏ ਮਿਲ ਜਾਏ ਤਾਂ ਫਿਰ? ਜੇ ਮਿਲ ਜਾਏ ਤਾਂ ਫਿਰ ਵਾਪਸ?
ਜ਼ਿਆਦਾ ਹੈ ਨਹੀਂ, ਅਗਰ ਮੈਨੂੰ ਕਿਸੇ ਦਾ ਮਿਲਿਆ ਆਬਵੀਅਸ ਹੈ ਮੈਂ ਵਾਪਸ ਕਰਾਂਗਾ। ਮੈਂ ਲਾਈਫ 'ਚ ਕਈ ਵਾਰ ਇੱਦਾਂ ਦੀ ਚੀਜ਼ਾਂ ਕੀਤੀਆਂ ਵੀ ਆ, ਕਈ ਵਾਰ ਕੋਈ ਬੰਦਾ ਪੇਮੈਂਟ ਲੈਣ ਭੁੱਲ ਜਾਂਦਾ, ਜਿੱਦਾਂ ਨਾਰਮਲੀ ਆਪਾਂ ਸ਼ਾਪਸ 'ਤੇ ਦੇਖਿਆ, ਆਪਾਂ ਕੁਝ ਪਰਚੇਸ ਕੀਤਾ, ਉਹ ਬਿੱਲ ਘੱਟ ਬਣਾ ਦਿੰਦਾ। ਮੈਂ ਬਹੁਤ ਵਾਰ ਵਾਪਿਸ ਵੀ ਕੀਤੇ ਆ ਵੈਸੇ, ਐਸੀ ਗੱਲ ਨਹੀਂ ਹੈ। ਮਿਲੇਗਾ ਤਾਂ ਵਾਪਿਸ ਕਰਾਂਗਾ। ਮੈਨੂੰ ਮੇਰੀ ਇਮਾਨਦਾਰੀ ਦਾ ਪੈਸਾ ਬਹੁਤ ਹੈ। ਮੈਂ ਅੱਜ ਵੀ ਜਿਹੜਾ ਵੀ ਕੰਮ ਕਰ ਰਿਹਾ।
ਸੁਣਦੇ ਪਏ ਨੇ ਬੰਦੇ, ਸੁਣਦੇ ਪਏ ਨੇ, ਕਿਤੇ ਇਹ ਨਾ ਹੋਵੇ ਕਿਸੇ ਦਾ ਕੋਈ ਖੜਾ ਹੋਵੇ ਮਾੜਾ ਮੋਟਾ ਲੈਣ ਵਾਲਾ, ਕਹਿੰਦਾ ਭਰਾਵਾ ਥੱਲੇ ਕਮੈਂਟ ਮੈਂ ਕਰਦਾ ਕਮੈਂਟ।
ਨਹੀਂ ਨਹੀਂ, ਜ਼ਰੂਰ, ਜੇ ਮੈਂ ਕਿਸੇ ਦਾ ਦੇਣ, ਮੈਂ ਹੀ ਉਲਟਾ ਲੈਣਾ ਯਾਰ, ਮੈਂ ਤੇ ਆਪ ਇਸ ਮਹੀਨੇ ਪਰੇਸ਼ਾਨ ਹਾਂ, ਬਹੁਤ ਉਧਾਰੀ ਹੋ ਗਈ।
ਗੱਲ ਕਿਵੇਂ ਲੱਗੀ? ਜੋ ਵੀ ਇੱਕ ਫਿਲਮ ਦਾ ਟਾਈਟਲ ਵੀ ਉਦਾਂ ਦਾ, ਤਾਂ ਫਿਰ ਜਿਹੜੀ ਇੱਕ ਇਮਾਨਦਾਰੀ ਦਿਖਾਈ ਗਈ ਹੈ।
ਇਮਾਨਦਾਰੀ ਤਾਂ ਅੱਜ ਦੇ ਯੁੱਗ ਦੇ ਵੀ ਬਹੁਤ ਬਹੁਤ ਜ਼ਰੂਰੀ ਹੈ ਜੀ, ਅਤੇ ਪੈਸਾ ਬੋਲਦਾ ਹੁੰਦਾ ਤਾਂ ਪਤਾ ਲੱਗ ਜਾਂਦਾ, ਨਹੀਂ ਪੈਸੇ ਦਾ ਦਿਖਾਇਆ ਵੀ ਕੀ ਪੋਜੀਸ਼ਨ ਹੈ ਪੈਸੇ ਦੀ ਅੱਜ ਸਮਾਜ ਦੇ ਵਿੱਚ ਜਾਂ ਹੋਰ ਹੈ। ਅਤੇ ਇੱਕ ਸਭ ਤੋਂ ਵਧੀਆ ਇਹ ਗੱਲ ਲੱਗੀ ਵੀ ਕੋਈ ਲੜਾਈ ਮਾਰ ਕੁਟਾਈ ਨਹੀਂ ਇਸ ਫਿਲਮ ਦੇ ਵਿੱਚ ਹੈਗੀ। ਬੱਚੇ ਤੋਂ ਲੈ ਕੇ ਬੁੱਢੇ ਤੱਕ ਪਰਿਵਾਰ ਸਾਰਾ ਬੈਠ ਕੇ ਦੇਖ ਸਕਦਾ, ਕੋਈ ਗੰਦ ਮੰਦ ਨਹੀਂ ਹੈ। ਪਰਿਵਾਰ ਪੈਸੇ ਦੀ ਵੈਲਿਊ ਦਿਖਾਈ ਹੈ, ਪੈਸੇ ਨੂੰ ਦੱਸਿਆ ਵੀ ਪੈਸਾ ਆਹ ਚੀਜ਼ ਹੈ, ਵੀ ਭਰਾਵਾਂ ਭੈਣਾਂ ਭਾਈਆਂ ਨਾਲੋਂ ਵੱਡੀ ਚੀਜ਼ ਨਹੀਂ ਹੈ ਪੈਸੇ ਦੀ।
ਵੀ ਅੱਜ ਕੱਲ੍ਹ ਲੋਕ ਆਦੇ ਹੱਕਾਂ ਪਿੱਛੇ ਲੜ ਰਹੇ। ਆਪਾਂ ਸਾਰੀ ਮੂਵੀ ਬਾਰੇ ਨਹੀਂ ਦੱਸਾਂਗੇ, ਪਰ ਮੂਵੀ ਇੱਕ ਬਹੁਤ ਵੱਡੇ ਮੈਸੇਜ ਦੇ ਕੇ ਜਾਂਦੀ ਜਿੱਦਾਂ ਵੀ ਫਿਲਮ ਦੇ ਵਿੱਚ ਅਸੀਂ ਗੱਲ ਕਰੀਏ।
ਹਾਂਜੀ, ਇਹ ਪੈਸਾ ਇਹ ਮੈਸੇਜ ਦੇ ਰਹੀ ਹੈ ਵੀ ਪੈਸੇ ਦੀ ਬਾਹਲੀ ਕੋਈ ਵੈਲਿਊ ਵੀ ਨਹੀਂ ਹੈ, ਭਰਾਵਾਂ ਨਾਲ ਤੋਂ ਵੱਡਾ ਕੋਈ ਚੀਜ਼ ਨਹੀਂ ਹੈ, ਭਾਈਆਂ ਤੋਂ ਵੱਡਾ ਕੋਈ ਚੀਜ਼ ਨਹੀਂ ਹੈ ਅਤੇ ਬੱਚਿਆਂ ਤੋਂ ਕੋਈ ਵੱਡੀ ਚੀਜ਼ ਨਹੀਂ ਹੈ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਵੇਂ ਅਸੀਂ ਫਿਲਮ ਦੇਖਣ ਆਉਂਦੇ ਹਾਂ ਤਾਂ ਅਸੀਂ ਸੋਚਦੇ ਹਾਂ ਲੜਾਈ ਪੜਾਈ, ਮਤਲਬ ਇਹਦੇ 'ਚ ਸਾਰੇ ਮੈਸੇਜ ਹੈਗੇ ਨੇ, ਫੈਮਲੀਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਹਾਂ ਬਿਲਕੁਲ ਜੀ, ਸਾਰੇ ਫੈਮਿਲੀ ਸਮੇਤ ਦੇਖਣੀ ਚਾਹੀਦੀ, ਆਪਣੇ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਹੈ, ਬੱਚਿਆਂ ਨੂੰ ਪਤਾ ਲੱਗੇ ਵੀ ਇਮਾਨਦਾਰੀ ਵੀ ਕੋਈ ਚੀਜ਼ ਹੈ। ਇਮਾਨਦਾਰੀ ਦਾ ਵੀ ਪੈਸਾ ਦਾ ਇਮਾਨਦਾਰੀ ਦਾ ਠੀਕ ਰਹਿੰਦਾ ਜੀ।
ਬਈ ਕਿੱਦਾਂ ਲੱਗੀ ਜੇ ਪੈਸਾ ਬੋਲਦਾ ਹੁੰਦਾ ਫਿਲਮ ਤੁਸੀਂ ਦੇਖ ਕੇ ਆਏ ਹੋ?
ਬਾਈ ਬਹੁਤ ਵਧੀਆ ਰਿਐਲਿਟੀ ਹੈ ਫਿਲਮ ਵਿੱਚ ਤੇ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਕਿ ਉਹ ਦਿਖਾਈ ਗਈ ਹੈ ਫਿਲਮ 'ਚ। ਇੱਦਾਂ ਦੀਆਂ ਫਿਲਮਾਂ ਬਣਨੀਆਂ ਵੀ ਚਾਹੀਦੀਆਂ।
ਮਤਲਬ ਇੱਕ ਮਾਂ ਪਿਓ ਦਾ ਵੀ ਉਹ ਦਿਖਾਇਆ ਗਿਆ ਕਿ ਅਸੀਂ ਪੈਸੇ ਪਿੱਛੇ ਕੰਧਾਂ ਕਰਦੇ ਨੇ ਘਰਾਂ ਦੇ ਵਿੱਚ।
ਹਾਂ, ਰਿਸ਼ਤੇਦਾਰੀਆਂ, ਬਿਲਕੁਲ, ਰਿਸ਼ਤੇਦਾਰੀਆਂ ਦਾ ਵੀ ਦਿਖਾਇਆ ਗਿਆ ਕਿ ਪੈਸਿਆਂ ਪਿੱਛੇ ਜੋ ਰਿਸ਼ਤੇਦਾਰੀਆਂ 'ਚ ਫਿੱਕ ਪੈ ਗਈ ਜਾਂ ਕੰਧ ਦਿਖਾਈ ਗਈ ਵਿੱਚ ਨਾ, ਕਿ ਉਹ ਸਾਨੂੰ ਪਹਿਲੇ ਹੀ ਰਿਸ਼ਤੇਦਾਰੀਆਂ ਬਣਾ ਕੇ ਰੱਖਣੀਆਂ ਚਾਹੀਦੀਆਂ। ਪੈਸਾ ਤਾਂ ਕੁਛ ਨਹੀਂ, ਉਹ ਤਾਂ ਆਉਂਦਾ ਜਾਂਦਾ ਰਹਿਣਾ ਲਾਈਫ 'ਚ ਨਾ।
ਇੱਕ ਫਿਲਮ ਵਿੱਚ ਕੀ ਲੱਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਫੈਮਿਲੀ ਫਿਲਮ ਹੈਗੀ, ਅਸੀਂ ਵੀ ਦੇਖੀ ਹੈ, ਮੈਸੇਜ ਬਹੁਤ ਜ਼ਿਆਦਾ ਮੈਸੇਜ ਦੇ ਰਹੀ ਹੈ ਇੱਕ ਫਿਲਮ ਦੇ ਵਿੱਚ।
ਇੱਕ ਇਸ ਵਿੱਚ ਇਹ ਹੈ ਕਿ ਮੈਸੇਜ ਕਿ ਸਾਨੂੰ ਇਮਾਨਦਾਰੀ ਵੱਲ ਹੀ ਧਿਆਨ ਦੇਣਾ।
ਦਾਜ ਦੀ ਵੀ ਗੱਲ ਕੀਤੀ ਹੈ।
ਹਾਂ, ਇੱਕ ਦਾਜ ਮਤਲਬ ਕਿ ਕਾਫੀ ਮਤਲਬ ਕਿ ਇੱਕ ਇਮਾਨਦਾਰੀ ਤੇ ਹੈ ਜ਼ਿਆਦਾ ਕਿ ਮੇਨ ਚੀਜ਼ ਉਹ ਫੋਕਸ ਕੀਤਾ ਕਿ ਉਹ ਜ਼ਿਆਦਾ ਗੱਲ ਵਧੀਆ
ਵਧੀਆ ਲੱਗੀ, ਦਰਸ਼ਕਾਂ ਨੂੰ ਦੇਖਣੀ ਚਾਹੀਦੀ ਜੀ।
ਬਿਲਕੁਲ ਬਿਲਕੁਲ।
ਸੋ ਅਸੀਂ ਦਰਸ਼ਕਾਂ ਤੋਂ ਵੀ ਜਾਣਿਆ ਮੂਵੀ ਕਿੱਦਾਂ ਲੱਗੀ, ਤਾਂ ਹਰ ਇੱਕ ਦਾ ਜੋ ਰਿਐਕਸ਼ਨ ਹੈਗਾ ਸੀ ਕਿ ਮੂਵੀ ਦੇ ਬਹੁਤ ਵਧੀਆ ਮੈਸੇਜ ਦਿੱਤਾ ਗਿਆ ਤੇ ਜੋ ਉਸ ਦੇ ਵਿੱਚ ਇਮਾਨਦਾਰੀ ਦਿਖਾਈ ਗਈ ਹੈ, ਤਾਂ ਉਸ ਦਾ ਵੀ ਸਾਰਿਆਂ ਨੇ ਬਹੁਤ ਹੀ ਜ਼ਿਕਰ ਕੀਤਾ ਹੈ। ਸੋ ਅਸੀਂ ਵੀ ਦਰਸ਼ਕਾਂ ਨੂੰ ਕਹਾਂਗੇ ਕਿ ਜ਼ਰੂਰ ਇਸ ਮੂਵੀ ਨੂੰ ਆ ਕੇ ਆਪਦਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਦੇਖੋ ਤੇ ਇਹ ਜਿਹੀਆਂ ਫਿਲਮਾਂ ਜਿਹੜੀਆਂ ਕਿ ਪੰਜਾਬੀ ਜਾਂ ਆਪਸੀ ਅਸੀਂ ਭਾਈਚਾਰੇ ਰਿਸ਼ਤੇ ਦੀਆਂ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਨੇ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।